ਫਗਵਾੜਾ ਵਿਖੇ ਮਨੋਰੰਜਨ ਡਰਾਮਾਟਿਕ ਕਲੱਬ ਵੱਲੋਂ ਤਲਾਬ ਅਰੋੜਿਆਂ ਮੇਲੀ ਗੇਟ ਵਿਖੇ 3 ਅਕਤੂਬਰ ਤੋਂ ਲੈ ਕੇ 13 ਅਕਤੂਬਰ ਤੱਕ ਰਾਮਲੀਲਾ ਦਾ ਹੋਵੇਗਾ ਆਯੋਜਨ। NDTV PUNJAB NEWS ਲਈ ਫਗਵਾੜਾ ਤੋਂ ਯਸ਼ ਸ਼ਰਮਾ ਤੇ ਪੁਨੀਤ ਦੀ ਰਿਪੋਰਟ।
माता जी सुनी, मगर ये धोखे की आवाज है, जो कोई राक्षसों की साजबाज है।
नहीं, नहीं।
नहीं, नहीं।
जल्दी जाओ।
धीरे धरे, किसी भी तरह का खौफ न करें। मुझे पूरा विश्वास है कि ये धोखे की आवाज है। फरेबी राक्षस है, जाल धोखे के बिछाते हैं, हजारों रूप माया के घड़ी भर में बनाते हैं। विधाता, क्या दिखाया है हुआ।
ओ नीच, अपने कुल को कलंक लगाने वाले, बाली का नाम मिट्टी में मिलाने वाले, तू कहां से हो गया? तुझ जैसा नालायक बेटा पैदा होते ही क्यों ना मर गया? शर्म की है बात, ऐसे कुल में जो औलाद हो, फूल की टहनी से पैदा संग और फौलाद हो, नाम की खातर बने औलाद।
भूमि पर अपना पांव जमाता हूं। यदि तेरा कोई भी वीर इस पांव को उठा देगा तो अंगद, कसम खा कर कहता है प्रभु राम की, माता जानकी को हार जाएगा।
कुशल से है?
सब्र कीजिए, बस कुछ दिन और।
ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਮਨੋਰੰਜਨ ਡਰਾਮਾਟਿਕ ਕਲੱਬ ਫਗਵਾੜਾ ਦੁਆਰਾ ਪ੍ਰਾਚੀਨ ਸ਼ਿਵ ਮੰਦਿਰ ਤਲਾਬ ਰੋੜਿਆਂ ਮੇਲੀ ਗੇਟ ਫਗਵਾੜਾ ਦੇ ਵਿੱਚ ਪਿਛਲੇ ਸਾਲ ਦੀ ਤਰ੍ਹਾਂ ਇਸ ਸਾਲ ਹੀ ਪੱਕੀ ਸਟੇਜ ਦੇ ਉੱਤੇ ਪ੍ਰਭੂ ਸ਼੍ਰੀ ਰਾਮ ਮਰਿਆਦਾ ਪੁਰਸ਼ੋਤਮ ਜੀ ਦੀ ਰਾਮਲੀਲਾ 3 ਅਕਤੂਬਰ ਦਿਨ ਵੀਰਵਾਰ ਤੋਂ ਸ਼ੁਰੂ ਹੋ ਰਹੀ ਹੈ। ਸਾਰੇ ਭਗਤਾਂ ਨੂੰ, ਭਗਵਾਨ ਸ਼੍ਰੀ ਰਾਮ ਦੇ ਸਾਰੇ ਭਗਤਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਰਾਮਲੀਲਾ ਨੂੰ ਦੇਖਣ ਲਈ ਆਪਣੇ ਪ੍ਰਾਚੀਨ ਸ਼ਿਵ ਮੰਦਿਰ ਤਲਾਬ ਰੋੜਿਆਂ ਮੇਲੀ ਗੇਟ ਫਗਵਾੜਾ ਵਿੱਚ ਪਹੁੰਚੋ ਔਰ ਭਗਵਾਨ ਸ਼੍ਰੀ ਰਾਮ ਦਾ ਆਸ਼ੀਰਵਾਦ ਪ੍ਰਾਪਤ ਕਰੋ। ਇਹ ਰਾਮਲੀਲਾ ਸਾਡੇ ਮਹੰਤ ਸ਼੍ਰੀ ਸ਼ਾਮ ਸੁੰਦਰ ਜੀ ਬੇਲਾ, ਸਾਡੇ ਡਾਇਰੈਕਟਰ ਵਿਸ਼ਵ ਬੰਧੂ ਸੁਧੀਰ ਜੀ ਔਰ ਸਾਡੇ ਪ੍ਰਧਾਨ ਅੰਕੁਰ ਬੇਦੀ ਜੀ ਦੀ ਅਧਿਅਕਸ਼ਤਾ ਦੇ ਵਿੱਚ ਹੋ ਰਹੀ ਹੈ। ਤੇ ਸਾਰੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ ਕਿ ਠੀਕ 9 ਵਜੇ 3 ਤਰੀਕ ਨੂੰ ਰੋੜਿਆਂ ਤਲਾਬ ਮੰਦਿਰ ਪਹੁੰਚ ਕੇ ਪ੍ਰਭੂ ਸ਼੍ਰੀ ਰਾਮ ਦੀ ਲੀਲਾ ਨੂੰ ਦੇਖੋ ਔਰ ਪ੍ਰਭੂ ਦਾ ਆਸ਼ੀਰਵਾਦ ਪ੍ਰਾਪਤ ਕਰੋ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਮੈਨੂੰ ਦੱਸਦੇ ਬਹੁਤ ਖੁਸ਼ੀ ਹੋ ਰਹੀ ਹੈ ਕਿ ਮਨੋਰੰਜਨ ਡਰਾਮਾਟਿਕ ਕਲੱਬ ਪਿਛਲੇ 57 ਸਾਲਾਂ ਤੋਂ ਰਾਮਲੀਲਾ ਦਾ ਬਹੁਤ ਹੀ ਸਫਲ ਆਯੋਜਨ ਕਰਦੀ ਆ ਰਹੀ ਹੈ। ਪਹਿਲਾਂ ਅਸੀਂ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਫਗਵਾੜਾ ਦੇ ਵਿੱਚ ਇਹ ਰਾਮਲੀਲਾ ਦਾ ਕਾਰਜਕ੍ਰਮ ਕਰਦੇ ਸੀ, ਲੇਕਿਨ ਅਸੀਂ ਦੁਸ਼ਹਿਰੇ ਦੀ ਰਾਮਲੀਲਾ ਜਿਹੜੀ ਹੈ ਉਹ ਕਈ ਸਾਲਾਂ ਤੋਂ ਪ੍ਰਾਚੀਨ ਸ਼ਿਵ ਮੰਦਰ ਤਲਾਬ ਰੋੜਿਆਂ 'ਚ ਕਰਦੇ ਸੀ। ਤਾਂ ਇੱਥੇ ਦੀ ਮੈਨੇਜਮੈਂਟ ਨੇ ਵੀ ਸਾਨੂੰ ਅਨੁਰੋਧ ਕੀਤਾ ਵੀ ਕਿਉਂ ਨਾ ਆਪਾਂ ਰਾਮਲੀਲਾ ਦਾ ਕੰਮ ਵੀ ਇੱਥੇ ਹੀ ਪੱਕੀ ਸਟੇਜ ਬਣਾ ਕੇ ਕਰੀਏ। ਤਾਂ ਪਿਛਲੇ ਸਾਲ ਤੋਂ ਅਸੀਂ ਰਾਮਲੀਲਾ ਇੱਥੇ ਕਰਨੀ ਸ਼ੁਰੂ ਕਰ ਦਿੱਤੀ। ਸਾਨੂੰ ਬਹੁਤ ਅੱਛਾ ਹੁੰਗਾਰਾ ਮਿਲਿਆ। ਇਸ ਵਾਰ ਵੀ ਅਸੀਂ ਮਹੰਤ ਸ਼ਾਮ ਸੁੰਦਰ ਬੇਲਾ ਜੀ, ਮੇਰੇ ਸਹਿਯੋਗੀ ਡਾਇਰੈਕਟਰ ਵਿਪਨ ਸ਼ਰਮਾ ਜੀ ਔਰ ਅੰਕੁਰ ਬੇਦੀ ਜੋ ਸਾਡੇ ਪ੍ਰਧਾਨ ਹੈ, ਇਹਨਾਂ ਦੇ ਕੋਆਪਰੇਸ਼ਨ ਨਾਲ ਸਾਰੇ ਪਾਤਰਾਂ ਦੀ ਬਹੁਤ ਮਿਹਨਤ, ਇੱਕ ਮਹੀਨੇ ਤੋਂ ਲਗਾਤਾਰ ਅਸੀਂ ਰਿਹਰਸਲ ਇੱਥੇ ਕਰ ਰਹੇ ਹਾਂ 3 ਅਕਤੂਬਰ ਤੋਂ ਲੈ ਕੇ 13 ਅਕਤੂਬਰ ਤੱਕ ਇਹ ਰਾਮਲੀਲਾ ਦਾ ਕਾਰਜਕ੍ਰਮ ਅਸੀਂ ਤੁਹਾਡੇ ਸਾਹਮਣੇ ਰੱਖਾਂਗੇ। ਮੈਂ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ ਹਾਂ ਕਿ ਜਿੱਦਾਂ ਪਿਛਲੇ ਸਾਲ ਸਾਨੂੰ ਤੁਸੀਂ ਪਿਆਰ ਦਿੱਤਾ ਸੀ, ਇਸ ਵਾਰ ਵੀ ਤੁਸੀਂ ਹੁੰਮ ਹੁਮਾ ਕੇ ਸਾਡੀ ਇਸ ਰਾਮਲੀਲਾ ਦਾ ਆਨੰਦ ਮਾਣਨਾ ਹੈ ਔਰ ਪ੍ਰਭੂ ਸ਼੍ਰੀ ਰਾਮਚੰਦਰ ਜੀ ਦਾ ਆਸ਼ੀਰਵਾਦ ਲੈਣਾ ਹੈ। ਜੈ ਸ਼੍ਰੀ ਰਾਮ।
ਜੈ।